ਜਸਵਿੰਦਰ ਭੱਲਾ ਜੋ ਕਿ ਦੁਨੀਆ ਨੂੰ ਹਸਾਉਣ ਵਾਲਾ, ਅੱਜ ਸਭ ਨੂੰ ਰਵਾ ਕੇ ਚਲਾ ਗਿਆ, ਕਿਉਂਕਿ ਜਸਵਿੰਦਰ ਭੱਲਾ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਹੁਤ ਅੱਗੇ ਕਲਾਕਾਰ ਪੈਦਾ ਕੀਤੇ ਨੇ। ਇਹ ਵੀ ਕਿਹਾ ਜਾਂਦਾ ਕਿ ਫਿਲਮਾਂ ਉਹਨਾਂ ਬਿਨਾਂ ਅਧੂਰੀਆਂ ਲੱਗਦੀਆਂ ਸੀ। ਜਦੋਂ ਜਸਵਿੰਦਰ ਭੱਲਾ ਦਾ ਨਾਮ ਆਉਂਦਾ ਸੀ ਫਿਲਮ ਦੇ ਕਿਸੇ ਨੰਬਰੀ ਦੇ ਵਿੱਚ, ਤਾਂ ਪਤਾ ਲੱਗ ਜਾਂਦਾ ਸੀ ਕਿ ਇਹ ਫਿਲਮ ਚੱਲਣ ਵਾਲੀ ਹੈ। ਤਾਂ ਇਸ ਨੂੰ ਲੈ ਕੇ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਤੇ ਉਹਨਾਂ ਦੇ ਫਿਲਮੀ ਸਾਥੀ ਸਾਡੇ ਨਾਲ ਨੇ। ਬਿੱਲਾ ਜੀ ਸਾਡੇ ਨਾਲ ਹੈ, ਸਤਨਾਮ ਟਾਂਡਾ ਜੀ ਸਮਾਜ ਸੇਵੀ ਸਾਡੇ ਨਾਲ ਹੈ। ਬਿੱਲਾ ਜੀ, ਅੱਜ ਇਹ ਕਿਹਾ ਜਾ ਰਿਹਾ ਕਈ ਲੋਕਾਂ ਵੱਲੋਂ ਕਿ ਯੁੱਗ ਖਤਮ ਹੋ ਗਿਆ ਇੱਕ, ਕਿਉਂਕਿ ਉਹਨਾਂ ਨੇ ਕਮੇਡੀ ਯੁੱਗ ਪੈਦਾ ਕੀਤਾ ਸੀ, ਆਪਣੇ ਨਾਲ ਹੀ ਸਮੇਟ ਲੈ ਕੇ ਨਾਲ।
ਜੀ ਜੀ ਬਿਲਕੁਲ, ਪਰ ਮੈਂ ਇਹ ਉਮੀਦ ਕਰਾਂਗਾ ਵੀ ਕਿਤੇ ਉਹ ਰੂਹ ਦੁਬਾਰਾ ਕਿਸੇ ਦੇ ਵਿੱਚ ਪ੍ਰਵੇਸ਼ ਕਰ ਜਾਵੇ ਤੇ ਦੁਬਾਰਾ ਇਹ ਚੀਜ਼ ਜਿਹੜੀ ਘਾਟਾ ਪਿਆ ਪੰਜਾਬੀ ਇੰਡਸਟਰੀ ਨੂੰ ਉਹ ਪੂਰਾ ਹੋ ਸਕੇ ਜਾਂ ਦੁਬਾਰਾ ਜਨਮ ਲੈ ਲੈਣ ਕਿਸੇ ਤਰੀਕੇ।
ਹੂੰ ਹੂੰ ਬਿਲਕੁਲ। ਹੂੰ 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 ਬਿਲਕੁਲ।
ਬਹੁਤ ਜ਼ਰੂਰੀ ਹੈ ਕਿਉਂਕਿ ਜੋ ਉਹਨਾਂ ਨੇ ਹਾਸੇ ਹਾਸੇ ਦੇ ਵਿੱਚ ਸਾਨੂੰ ਮੈਸੇਜਸ ਦਿੱਤੇ ਆ, ਜਾਂ ਅੱਜ ਜੇ ਉਹਨਾਂ ਦੀ ਕਈਆਂ ਗੱਲਾਂ ਅੱਜ ਉਹ ਮੁਹਾਵਰੇ ਬਣ ਗਏ ਔਰ ਸਹਿੰਦੀ ਰਹਿੰਦੀ ਦੁਨੀਆ ਤੱਕ ਰਹਿਣਗੇ।
ਹੂੰ ਹਾਂ ਬਾਹਰ ਹਾਂ
ਜਿੱਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਹੁੰਦੇ ਸੀ ਨਾ ਵੀ ਯਾਰ ਇਹ ਤਕੜਾ ਕਿੰਨਾ, ਉਹ ਤੂੰ ਇੰਨਾ ਤਕੜਾ ਦਾਰਾ ਸਿੰਘ ਵਰਗਾ, ਇੱਕ ਬ੍ਰਾਂਡ ਜੇ ਬਣ ਗਿਆ ਦਾਰਾ ਸਿੰਘ ਨਾ, ਉਹ ਨਹੀਂ ਅੱਜ ਦੁਨੀਆ ਤੇ, ਪਰ ਫਿਰ ਵੀ ਅੱਜ ਤਕੜੇ ਦੀ ਗੱਲ ਹੁੰਦੀ ਤਾਂ ਦਾਰਾ ਸਿੰਘ।
ਹਾਂ ਹਾਂ ਹੂੰ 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 ਹਾਂ ਤਕੜੇ ਦਾਰਾ ਸਿੰਘ।
ਤੇ ਅੱਜ ਜਦੋਂ ਵੀ ਕੋਈ ਮੁਹਾਵਰੇ ਇਹੋ ਜਿਹੇ ਨਿਕਲੇ, ਜਦ ਚੰਡੀਗੜ੍ਹ 'ਚ ਚੰਡੀਗੜ੍ਹ ਆ ਜੂ ਤਾਂ ਕਿਹੜਾ, ਹਾਂ ਇੱਦਾਂ ਦੀਆਂ ਜਿਹੜਾ ਪਿੰਡਾਂ ਵਰਗਾ ਤਾਂ ਰਹਿ ਜੂ, ਵੀ ਇਹ ਚੀਜ਼ਾਂ, ਹਾਂ ਹਾਂ ਹਾਂ, ਇਹ ਇਹ ਮੁਹਾਵਰੇ ਬਣ ਜਾਣੇ ਰਹਿੰਦੀ ਦੁਨੀਆ ਤੱਕ।
ਹਾਂ ਹਾਂ ਕਿ ਕਿਹੜਾ ਪਿੰਡਾਂ ਵਰਗਾ ਤਾਂ ਰਹਿ ਜੂ। ਹਾਂ ਹਾਂ ਜੁੱਤੀ ਤੰਗ ਜਵਾਈ ਨੰਗ, ਇਸ ਤਰੀਕੇ ਦੀਆਂ ਗੱਲਾਂ ਹਨਾ। ਹੂੰ ਹਾਂ
ਜਦੋਂ ਵੀ ਪੰਜਾਬੀ I think ਮੁਹਾਵਰਿਆਂ ਦੇ ਵਿੱਚ ਇਹ ਮੁਹਾਵਰੇ ਮੇਰੇ ਲੱਗ ਮੈਨੂੰ ਲੱਗਦਾ ਵੀ ਸ਼ਾਮਲ ਹੋ ਜਾਣੇ ਚਾਹੀਦੇ ਆ।
ਹੂੰ ਹੂੰ
ਬੜੀ ਵਧੀਆ ਮੈਸੇਜ ਦਿੱਤੇ। ਉਹ ਇੰਨਾ ਇੰਟੈਲੈਕਚੁਅਲ ਬੰਦਾ, ਇੰਨਾ ਸਿਆਣਾ ਬੰਦਾ, ਇੰਨੀ ਵਧੀਆ ਗੱਲ, ਜੇ ਉਹਨਾਂ ਕੋਲ ਸਕ੍ਰਿਪਟ ਆਉਂਦੀ ਸੀ, ਉਹ ਸਕ੍ਰਿਪਟ ਦੇ ਵਿੱਚ ਉਹਨਾਂ ਨੇ ਕਾਮਿਕ ਕਰਕੇ ਉਹਨੂੰ ਮੈਸੇਜ ਕਿੱਦਾਂ ਬਣਾ ਦੇਣਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਇਹਦੀ ਇਹ ਇਸ ਤਰ੍ਹਾਂ ਦੀ ਅਸੀਂ ਚੀਜ਼ ਉਹਨਾਂ ਕੋਲ ਸਿੱਖੀ ਆ ਵੀ ਹਾਂ ਯਾਰ ਸਕ੍ਰਿਪਟ ਆਉਂਦੀ ਹੈ ਤਾਂ ਤੁਹਾਡੇ ਅੰਦਰ ਜੋ ਕੁਛ ਵੀ ਹੈ ਉਹਦੇ ਵਿੱਚ ਪਰੋ ਦਿਓ, ਪਰੋ ਕੇ ਜੋ ਉਹ ਪਿਰੋਇਆ ਵੀ ਤਾਂ ਜਾਂਦਾ ਹੈ ਕਿਉਂਕਿ ਤੁਹਾਡੀ ਆਬਜ਼ਰਵੇਸ਼ਨ ਸਟਰੋਂਗ ਹੈ।
ਹੂੰ ਹੂੰ ਹਾਂ ਬਿਲਕੁਲ।
ਉਹਨਾਂ ਦੀ ਆਬਜ਼ਰਵੇਸ਼ਨ ਬਹੁਤ ਸਟਰੋਂਗ ਸੀ। ਅੱਜ ਦੇਖ ਲਓ ਛਣਕਾਟੇ ਦੇ ਵਿੱਚ ਉਹਨਾਂ ਨੇ ਪੋਲੀਟੀਕਲੀ ਤੁਹਾਡੀ ਆ ਸਮਾਜ ਦੇ, ਹਾਂ ਪੁਲਿਸ 'ਤੇ ਹਰ ਤਰ੍ਹਾਂ ਦੇ ਕੋਈ ਵੀ ਪੱਖ ਲੈ ਲਓ, ਜੇ ਜੇ ਦਾਜ ਦੀ ਹੈ ਜਾਂ ਹੋਰ ਵੀ ਹੈ, ਕੋਈ ਵੀ ਗੱਲ ਕੋਈ ਛੱਡਿਆ ਨਹੀਂ ਉਹਨਾਂ ਨੇ।
ਹਾਂ ਬਿਲਕੁਲ। ਹੂੰ ਪੁਲਿਸ ਤੇ ਹਾਂ ਹੂੰ ਬਿਲਕੁਲ। ਹਾਂ ਕੁੜੀਆਂ ਨੂੰ ਮਾਰਨ ਦੀ ਕੁੱਖ 'ਚ।
ਹਾਂ ਉਹੀ ਬਿਲਕੁਲ ਇਹੋ ਜਿਹੀਆਂ ਗੱਲਾਂ ਤੋਂ ਫਿਰ ਉਹ ਸਮਾਜ 'ਚੋਂ ਉਹ ਉਹਨਾਂ ਦਾ ਧਿਆਨ ਸਮਾਜ 'ਚ ਸੀਗਾ ਤਾਂ ਹੀ ਇਹ ਗੱਲਾਂ ਨਿਕਲਦੀਆਂ ਨਾ, ਜੇ ਨਾ ਹੋਣ ਤਾਂ ਕਿੱਥੇ।
ਹੂੰ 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 ਹੂੰ
ਮਤਲਬ I think ਮੇਰੇ ਹਿਸਾਬ ਨਾਲ ਜੇ ਅਖਬਾਰ ਦਾ ਇੱਕ ਇੱਕ ਅੱਖਰ ਪੜ੍ਹ ਲੈਂਦੇ ਹੋਣੇ ਵੀ ਜੋ ਸਮਾਜ ਵਿੱਚ ਕਿਰ, ਫਿਰ ਉਹ ਆਬਜ਼ਰਵੇਸ਼ਨ ਹੀ ਅੱਜ ਉਹ ਆਬਜ਼ਰਵੇਸ਼ਨ ਉਹ ਸਾਡੇ ਕੋਲੋਂ ਖਤਮ ਹੋ ਚੁੱਕੀ ਹੈ, ਅਲੋਪ ਹੋ ਚੁੱਕੀ ਹੈ।
ਹਾਂ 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 ਬਿਲਕੁਲ। ਹੂੰ ਹੂੰ ਬਿਲਕੁਲ।
ਤਾਂ ਬੜਾ
ਜਿੱਥੇ ਤੁਸੀਂ ਕਿਹਾ ਕਿ ਜਦੋਂ ਸਕ੍ਰਿਪਟ ਆਉਂਦੀ ਸੀ ਉਹਦੇ ਵਿੱਚ, ਕਿਉਂਕਿ ਉਹਨਾਂ ਦਿਮਾਗ ਹੀ ਇੰਨਾ ਸੀ ਕਿ ਉਹ ਚੇਂਜ ਵੀ ਕਰ ਦਿੰਦੇ ਕਿ ਇਹ ਚੀਜ਼ ਇੱਥੇ ਵਧੀਆ ਨਹੀਂ ਲੱਗ ਰਹੀ, ਇੱਥੇ ਇਹਨੂੰ ਇਹ ਕਰੋ।
ਜੀ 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 ਜੀ
ਅਸੀਂ ਆਪਣੀ ਅੱਖਾਂ ਨਾਲ ਵੀ ਦੇਖਿਆ ਹੋਇਆ ਭਾਜੀ, ਸਾਡੇ ਪਿੰਡ 'ਚ ਸ਼ੂਟਿੰਗ ਸੀ ਮਾਈ ਸੈਲਫ ਮਾਈ ਪੇਂਡੂ ਉਹਦੀ, ਅਤੇ ਉਹਨਾਂ ਨੇ ਆਪਣੇ ਆਪ ਜਦੋਂ ਟਰੈਕਟਰ ਲੈ ਕੇ ਆ ਰਹੇ ਨੇ ਤਾਂ ਉਹ ਕਹਿੰਦੇ ਕਿ ਇਹ ਡਾਇਲੋਗ ਚੰਗਾ ਨਹੀਂ ਲੱਗ ਰਿਹਾ ਤੇ ਇਹ ਵਧੀਆ ਲੱਗੇਗਾ, ਤਾਂ ਇਹ ਚੀਜ਼ ਉਹਨਾਂ ਦੀ ਖੂਬੀ ਬਹੁਤ ਸੀ।
ਜੀ ਜੀ ਹਾਂ ਹਾਂ ਬਿਲਕੁਲ, ਬਹੁਤ ਵਧੀਆ ਖੂਬੀ।
ਹੂੰ
ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਮੈਂ ਕੀ ਬਣੂ ਪੂਨੀਆ ਦਾ ਕੀਤਾ ਤੇ ਮੈਂ ਗੁਰਦੁਆਰੇ ਦਾ ਪ੍ਰਧਾਨ ਹੁੰਦਾ, ਉਹਨਾਂ ਕੋਲ ਜਾਂਦਾ ਤੇ ਮੈਂ ਉਹਨੂੰ ਪੁੱਛਦਾ ਹੋਰ ਭੱਲਾ ਸਾਹਿਬ ਵੋਟ ਪਾਤੀ?
ਹਾਂਜੀ।
ਕਹਿੰਦਾ ਮੈਂ ਤਾਂ ਮਸ਼ੀਨ ਨੂੰ ਪਾਈ ਹੈ, ਅੱਗੇ ਪਤਾ ਨਹੀਂ ਕਿੱਥੇ ਚਲੀ ਗਈ।
ਹੂੰ ਹਾਂ ਹਾਂ ਕੀ ਕਿੱਥੇ ਚਲੇ ਗਏ।
ਪਰ ਉਹ ਦੇਖ ਲਓ, ਉਹ ਉਹ ਮੌਕੇ 'ਤੇ ਕ੍ਰੀਏਟ ਹੋਇਆ ਸੀ ਇੱਕਦਮ ਮੌਕੇ 'ਤੇ।
ਹਾਂ ਹਾਂ ਬਿਲਕੁਲ।
ਕਹਿੰਦੇ ਆਹ ਚੀਜ਼ ਪਾਉਣੀ ਹੈ, ਕੰਗ ਸਾਹਿਬ ਸਮੀਪ ਕੰਗ ਜੀ ਕਹਿੰਦਾ ਆਪਾਂ ਪਾਉਣੀ ਹੈ ਪਾਉਣੀ।
ਹਾਂ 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 ਹਾਂ
ਕਹਿੰਦਾ ਠੀਕ ਹੈ ਜੀ ਵਧੀਆ, ਦੇਖੋ ਚੰਗੀ ਚੀਜ਼ ਤਾਂ ਕੋਈ ਨਾ ਵੀ ਨਹੀਂ ਕਰੇਗਾ ਨਾ।
ਹਾਂ ਦੇਖ ਲਓ। ਹੂੰ ਹੂੰ
ਤਾਂ ਉਹ ਮੇਰੇ ਹਿਸਾਬ ਨਾਲ ਇੰਨੀ ਕ੍ਰੀਏਟੀਵਿਟੀ ਹੋਣੀ ਬੜੀ, ਉਹ ਕ੍ਰੀਏਟ ਕ੍ਰੀਏਸ਼ਨ ਕਿਤੇ ਨਾ ਕਿਤੇ ਸਾਡੀ ਅਲੋਪ ਹੋ ਗਈ ਹੈ।
ਹੂੰ ਹੂੰ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਲਾਸਟ ਦੇ ਵਿੱਚ ਬਹੁਤ ਮਜਬੂਰ ਜਿਹੇ ਨਜ਼ਰ ਆ ਰਹੇ ਸੀ, ਤਸਵੀਰਾਂ ਅਸੀਂ ਦੇਖੀਆਂ, ਵੀਡੀਓ ਵੀ ਚਲੋ ਕਿਸੇ ਬੰਦੇ ਨੇ ਪਾਤੀ, ਪਰ ਉਹ ਕਾਫੀ ਲੋਕ ਵਿਰੋਧ ਕਰ ਰਹੇ ਨੇ ਕਿ ਇਹ ਚੀਜ਼ ਨਹੀਂ ਪਾਣੀ ਚਾਹੀਦੀ ਸੀ, ਕਿਉਂਕਿ ਉਹ ਹੱਸਦੇ ਚਿਹਰਾ ਸੋਹਣਾ ਲੱਗਦਾ ਸੀ।
ਜੀ। ਨਹੀਂ ਪਾਉਣੀ ਚਾਹੀਦਾ ਉਹਦਾ।
ਅਗਰ ਦੁਨੀਆ ਤੋਂ ਵੀ ਜਾ ਰਿਹਾ ਤਾਂ ਹੱਸਦੇ ਹੀ ਜਾਣਾ ਚਾਹੀਦਾ ਸੀ।
ਹਾਂ ਹਾਂ ਹਾਂ, ਨਹੀਂ, ਉਹ ਨਹੀਂ ਸੀ ਪਾਉਣੀ ਚਾਹੀਦੀ।
ਹੂੰ ਹੂੰ
ਔਰ ਚਲੋ ਇੰਨਾ ਕੁ ਜਦੋਂ ਬਿਮਾਰ ਹੁੰਦਾ ਬੰਦਾ, ਇੰਨਾ ਕੁ ਤਾਂ ਥੋੜ੍ਹਾ ਬਹੁਤ ਸੀਰੀਅਸ, ਬਟ ਪਿੱਛੇ ਜੇ ਉਹ ਉਹ ਨਾਲ ਉਹਨਾਂ ਮੈਂ ਨਾਮ ਭੁੱਲ ਗਿਆ ਨਾ, ਉਹ ਦੱਸ ਰਹੇ ਸੀ, ਕਹਿੰਦੇ ਪਰ ਮੈਂ ਜਦੋਂ ਪਹੁੰਚਿਆ ਤਾਂ ਕਿਤੇ ਕਿਤੇ ਕਹਿੰਦਾ ਨਾਲ ਦੀ ਨਾਲ ਉਹ ਸ਼ੁਰੂ ਹੋ ਗਏ ਹਾਸੇ ਖੇਡੇ 'ਚ ਤਾਂ, ਤੇ ਪਰ ਪੈਣੀ ਉਹ ਚਾਹੀਦੀ ਸੀ, ਹਾਲਾਂਕਿ ਨਾ ਕਿ ਇਹ ਪੈਣੇ ਤਾਂ ਹੱਸਦੇ।
ਹਾਂ ਹੂੰ ਹੂੰ ਹਾਂ, ਹੱਸਦੇ ਹੱਸਦੇ ਹਾਂਜੀ,
ਉਹ will power ਬਹੁਤ ਸੀ ਉਹਨਾਂ ਦੀ।
ਬਿਲਕੁਲ।
ਪਰ ਮੇਰੇ ਖਿਆਲ 'ਚ ਵੀ ਐਵੇਂ ਚੀਜ਼ਾਂ ਨੂੰ ਮਤਲਬ ਪਬਲਿਕ ਵਾਸਤੇ ਇੱਕ ਉਹ ਜਿਹੜੀ ਇੱਕ ਸੇਧ ਦੇਣ ਵਾਲਾ ਬੰਦਾ, ਉਹਦੀ ਇੱਦਾਂ ਦੀ ਵੀਡੀਓ ਪਾਉਣੀ ਮਾੜੀ ਸੀ ਜੀ।
ਹੂੰ ਹੂੰ ਇਹ ਦੱਸਿਆ ਕਿ ਕਾਫੀ ਲੰਬੇ ਸਮੇਂ ਤੋਂ ਵੀ ਬਿਮਾਰ ਸੀ, ਪਰ ਕਿਤੇ ਨਾ ਸਕ੍ਰੈਪ ਕਰ ਲੈਂਦੇ, ਫਿਰ ਆਪਣੇ ਆਪ ਨੂੰ ਅ, ਵਧੀਆ ਬਣਾ ਲੈਣਾ ਸਰੀਰ ਨੂੰ।
ਹਾਂਜੀ,
ਦੱਸਿਆ ਕਿ ਬੇਟੇ ਦੀ ਫਿਲਮ ਆ ਰਹੀ ਸੀ ਹੁਣ ਰਾਜ ਭੱਲਾ ਦੀ, ਤਾਂ ਉਸ ਤੋਂ ਬਾਅਦ ਕਹਿੰਦੇ ਕਿ ਮੈਂ ਠੀਕ ਹੋ ਕੇ ਆ ਜਾਣਾ, ਮੈਂ ਤੇਰੀ ਫਿਲਮ ਦੇਖ ਕੇ ਜਾਵਾਂਗਾ ਜੇ ਜਾਵਾਂਗਾ, ਇਸ ਤਰੀਕੇ ਦੀ ਵੀ ਗੱਲਾਂ ਆ।
ਹਾਂਜੀ, ਹਾਂ ਹਾਂ। ਦੇਖੋ, ਉਹੀ ਨਾ, ਮਨ ਨੂੰ ਜਿੱਤਿਆ ਹੋਇਆ ਸੀ ਨਾ, ਮਨ ਜੀਤੇ ਜਗ ਜੀਤ ਤਾਂ ਮਨ ਨੂੰ ਜਿੱਤਣ ਵਾਲਾ will power ਜਿਹਦੀ ਸਟਰੋਂਗ ਹੁੰਦੀ, ਵੈਸੇ ਹੀ ਪਰਵਾਹ ਨਹੀਂ ਮੰਨਦਾ ਹੁੰਦਾ ਨਾ।
ਹਾਂ ਹੂੰ ਬਿਲਕੁਲ।
ਤਾਂ ਚਲੋ ਫਿਰ ਫਿਰ ਉਹੀ ਗੱਲ ਨਾ, ਗੱਲ ਗੁਰੂ ਪਾਤਸ਼ਾਹ 'ਤੇ ਆ ਜਾਂਦੀ ਵੀ ਜਿੰਨਾ ਕੁ ਸਮਾਂ ਬਖਸ਼ਿਆ ਉਹ ਲੈ ਕੇ ਬੰਦੇ ਨੇ ਪੂਰੇ ਸਾਹ ਕਰਕੇ ਚਲੇ ਹੀ ਜਾਣਾ ਹੁੰਦਾ।
ਮੁਲਾਕਾਤਾਂ ਦੀਆਂ ਕੋਈ ਯਾਦਾਂ ਬਿੱਲਾ ਜੀ ਤੁਹਾਡੇ ਨਾਲ?
ਮੈਂ ਤੁਹਾਨੂੰ ਦੱਸਿਆ ਜਿਹੜਾ ਕ੍ਰੀਏਸ਼ਨ, ਔਰ ਮੈਂ ਇੱਕ ਹੋਰ ਫਿਲਮ ਅਸੀਂ ਕਿਹੜੀ ਕਰ ਰਹੇ ਸੀਗੇ, ਤਾਂ ਉਦੋਂ ਨਾ ਇੱਕਦਮ ਨਾ ਬਹੁਤ ਕਾਹਲੀ ਕਾਹਲੀ ਸੀਗੇ ਅਤੇ ਮੇਰੇ ਕੋਲੋਂ ਦੀ ਲੰਘ ਗਏ ਸਤਿ ਸ਼੍ਰੀ ਅਕਾਲ ਕਰਕੇ।
ਹਾਂ ਹਾਂ
ਤਾਂ ਫਿਰ ਵੈਨਿਟੀ 'ਚ ਆਏ, ਕਹਿੰਦੇ ਯਾਰ ਮੈਨੂੰ ਲੱਗਿਆ ਵੀ ਬੰਦਾ ਪਛਾਣਿਆ, ਬਿੱਲਾ ਜੀ ਨਹੀਂ ਸੀਗੇ?
ਪਛਾਣੇ ਲੱਗਦਾ।
ਕਹਿੰਦੇ ਹਾਂ।
ਹਾਂ ਹਾਂ ਹੂੰ
ਮੈਂ ਕਿਹਾ ਬੁਲਾਓ ਉਹਨਾਂ ਨੂੰ, ਹੈ ਨਾ। ਫਿਰ ਮੈਂ ਜਾ ਕੇ ਉਹਨਾਂ ਕੋਲ ਵੈਨਿਟੀ 'ਚ ਬੈਠਿਆ, ਕਹਿੰਦੇ ਯਾਰ ਮੈਨੂੰ ਸੌਰੀ, ਕਹਿੰਦੇ ਮੈਂ ਤੁਹਾਨੂੰ ਪਛਾਣ ਨਹੀਂ ਸਕਿਆ, ਇੱਕਦਮ ਹੀ ਕਾਹਲੀ ਕਾਹਲੀ ਸੀ।
ਹੂੰ ਹੂੰ ਦੇਖੋ ਨਾ, ਏਡਾ ਵੱਡਾ ਕਲਾਕਾਰ ਹੋਵੇ, ਸਤਿਕਾਰ ਬਹੁਤ ਕਰਦਾ ਛੋਟੇ ਦਾ ਵੀ।
ਹਾਂ ਹਾਂ, ਬਹੁਤ, ਹਾਂ, ਉਹੀ ਨਾ, ਮੈਂ ਮੈਨੂੰ ਲੱਗਦਾ ਮੇਰਾ ਅਸੀਂ ਤਾਂ ਆਪ ਛਣਕਾਟਾ ਛੋਟੇ ਹੁੰਦੇ ਨਾਲ ਸੁਣਦੇ ਹੁੰਦੇ, ਅਤੇ ਉਹ ਅੱਜ ਉਹ ਮਤਲਬ ਸਾਨੂੰ ਇੰਨਾ ਸਤਿਕਾਰ ਦੇ ਰਹੇ ਆ, ਸਾਡੇ ਵਾਸਤੇ ਤਾਂ ਬਹੁਤ ਵੱਡੇ ਸਟਾਰ ਸੀ।
ਹਾਂ ਹਾਂ, ਸੁਣਦੇ ਸੀ। ਹਾਂ ਹੂੰ ਹੂੰ
ਉਹ ਸਟਾਰ ਬੰਦਾ ਤੁਹਾਨੂੰ ਇੱਕ ਹੰਬਲਨੈਸ, ਅਹਿਮੀਅਤ ਦੇ ਰਿਹਾ, ਤਾਂ ਫਿਰ ਉਹ ਭੁੱਲਦੀ ਨਹੀਂ ਯਾਦ।
ਅਹਿਮੀਅਤ ਦੇ ਰਿਹਾ ਇਹਨੂੰ। ਹਾਂ ਬਿਲਕੁਲ।
ਔਰ ਜਦੋਂ ਪਹਿਲੀ ਜਦੋਂ ਮੈਨੂੰ ਖਬਰ ਆਈ ਹੈ ਤਾਂ ਉਦੋਂ ਸਭ ਤੋਂ ਪਹਿਲੀ ਖ ਮੇਰੀ ਯਾਦ ਹੀ ਆਈ ਆ, ਇਹ ਵਾਲੀ ਗੱਲ ਹੀ ਯਾਦ ਆਈ ਸਭ ਤੋਂ।
ਹੂੰ ਵਿਸ਼ਵਾਸ ਨਹੀਂ ਹੁੰਦਾ ਸੀ ਬਾਈ ਬਿੱਲੇ, ਸਵੇਰੇ ਸਵੇਰੇ ਜਦੋਂ ਪੋਸਟ ਦੇਖੀ ਹੈ ਨਾ ਕਿ ਇਸ ਤਰੀਕੇ ਨਾਲ ਇਹ ਲੱਗਦਾ ਕਿ ਫੇਕ ਹੀ ਹੈ ਇਹ ਨਿਊਜ਼।
ਨਹੀਂ ਹੁੰਦਾ, ਹੁਣ ਵੀ ਨਹੀਂ ਹੋ ਰਿਹਾ। ਹਾਂ ਹਾਂ, ਬਿਲਕੁਲ, ਹੁਣ ਵੀ ਨਹੀਂ ਹੋ ਰਿਹਾ, ਕਿਉਂਕਿ ਅਕਸਰ ਤੁਸੀਂ ਦੇਖਿਆ ਫੇਸਬੁੱਕਾਂ ਦੇ ਲੋਕੀ ਫੇਸ ਫੇਕ ਨਿਊਜ਼ ਐਵੇਂ ਹੀ ਪਾਈ ਜਾਣ।
ਹੂੰ ਹੂੰ ਹਾਂ ਹਾਂ, ਕਿਸੇ ਦੇ ਐਕਟਰ ਦੀ ਪਾਤੀ।
ਪਿੱਛੇ ਦੇ ਗੁਲਾਬ ਸਿੰਘ ਬਾਬਾ ਜੀ ਦਾ ਪਾਤਾ ਵੀ ਐਕਸੀਡੈਂਟ ਹੋ ਗਿਆ, ਉਹਨਾਂ ਨੇ ਫਿਰ ਦੁਬਾਰਾ ਕਲੈਰੀਫਾਈ ਕੀਤਾ।
ਹਾਂ ਹਾਂਜੀ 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 ਹਾਂ ਬਿਲਕੁਲ।
ਤਾਂ ਇੱਕ ਵਾਰੀ ਜਦ ਤੱਕ ਤਸੱਲੀ ਨਹੀਂ ਹੁੰਦੀ, ਜਦੋਂ ਵੱਡੇ ਚੈਨਲ ਜਾਂ ਕੋਈ ਚੈਨਲ ਨਹੀਂ ਦਿਖਾ ਦਿੰਦੇ, ਉਦੋਂ ਤੱਕ ਤਸੱਲੀ ਜੀ ਨਹੀਂ ਹੁੰਦੀ ਸਾਨੂੰ।
ਹੂੰ ਦਲੇਰ ਵੀ ਬਹੁਤ ਸੀ, ਜਿਸ ਤਰ੍ਹਾਂ ਸੰਕਟ ਦੇ ਵਿੱਚ ਅ, ਸਰਕਾਰਾਂ ਤੰਜ ਕੱਸਣੇ, ਪੁਲਿਸ ਤੇ ਕੱਸਣੇ, ਕੋਈ ਹੋਰ ਗਲਤ ਸਮਾਜ 'ਚ ਕੰਮ ਹੋ ਰਿਹਾ ਤਾਂ ਡਰਦੇ ਵੀ ਨਹੀਂ, ਸਰਕਾਰ ਭਾਵੇਂ ਕਿਸੇ ਦੀ ਵੀ ਹੋਏ।
ਹਾਂ, ਉਹੀ ਮੈਂ ਕਹਿ ਰਿਹਾ ਨਾ ਵੀ ਆਬਜ਼ਰਵੇਸ਼ਨ ਕਿੰਨੀ ਸਟਰੋਂਗ ਸੀ, ਇੰਟੈਲੈਕਚੁਅਲ ਸੀ, ਹਰ ਪੱਖ ਨੂੰ ਧਿਆਨ ਰੱਖਦੇ ਸੀ, ਔਰ ਫਿਰ ਉਹਦੇ 'ਚ ਜਿਹੜੀ ਪੱਖ ਪਬਲਿਕ ਵਾਸਤੇ ਸਹੀ ਹੈ ਉਹੀ ਪੱਖ ਦਾ ਮਜ਼ਾਕ ਬਣਾ ਕੇ ਉਹਨਾਂ ਦੇ ਸਾਹਮਣੇ ਕੀਤਾ।
ਹੂੰ ਹਾਂ ਹੂੰ ਬਿਲਕੁਲ ਬਿਲਕੁਲ।
ਤਾਂ ਫਿਰ ਇਹੋ ਜਿਹੀ ਦਲੇਰੀ ਔਰ ਇਹੋ ਜਿਹਾ ਕਮਾਲ ਦਾ ਬੰਦਾ ਨਹੀਂ ਆਉਣਾ।
ਹਾਂ, ਮੁੜ ਕੇ ਨਹੀਂ ਆਉਣਾ। ਸਤਨਾਮ ਟਾਂਡਾ ਸਾਡੇ ਨਾਲ ਨੇ, ਜਿਨ੍ਹਾਂ ਨੇ ਅ, ਭੱਲਾ ਜੀ ਨਾਲ ਵੀ ਕੰਮ ਕੀਤਾ ਹੈ। ਸਤਨਾਮ ਜੀ, ਕਿੱਦਾਂ ਦੀ ਸ਼ਖਸੀਅਤ ਸੀ ਭੱਲਾ ਜੀ? ਕਿਉਂਕਿ ਤੁਸੀਂ ਤਾਂ ਨਾਲ ਅ, ਦੱਸਿਆ ਇੱਕ ਫਿਲਮ ਵੀ ਨਾਲ ਕਰ ਰਹੇ ਸੀ, ਤਾਂ ਕਿਸ ਤਰੀਕੇ ਦੇ ਵਿਚਾਰ ਵਟਾਂਦਰਾ ਹੁੰਦਾ ਸੀ?
ਵਿਚਾਰ ਵਟਾਂਦਰਾ ਇੱਦਾਂ ਸੀ ਵੀ ਇੱਕ ਜਿਵੇਂ ਸਿਆਣੇ ਬੰਦੇ ਦੀ ਜਿਹੜੀ ਨਿਸ਼ਾਨੀ ਹੁੰਦੀ ਹੈ ਵੀ ਜਿਹੜਾ ਵੀ ਕੋਈ ਨਵਾਂ ਬੰਦਾ ਇੰਡਸਟਰੀ 'ਚ ਆਵੇ ਅਤੇ ਉਹਨੂੰ ਆਪਣੀ ਬੁੱਕਲ 'ਚ ਲੈ ਕੇ ਉਹਨੂੰ ਪਿਆਰ ਦੇ ਨਾਲ ਸਹਿਲਾ ਕੇ ਨਵੀਆਂ ਚੀਜ਼ਾਂ ਦੱਸਣੀਆਂ, ਕ੍ਰੀਏਟੀਵਿਟੀ ਨਵੀਂ ਦੱਸਣੀ, ਕਿਵੇਂ ਤੁਸੀਂ ਕੈਮਰਾ ਫੇਸ ਕਰਨਾ, ਕਿਵੇਂ ਕੈਮਰੇ ਅੱਗੇ ਖੜ੍ਹਨਾ ਹੈ।
ਅਤੇ ਆਪਣਾ ਦੀਪਕ ਭਾਰਦਵਾਜ ਅਤੇ ਨਾਲ ਦੀਪਕ ਗੁਪਤਾ ਅਤੇ ਨਾਲ ਰੂਪਾਲੀ ਗੁਪਤਾ ਦੀ ਇੱਕ ਫਿਲਮ ਆਈ ਸੀ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ, ਜਿਹੜੀ ਪਹਿਲਾ ਭਾਗ ਆਇਆ ਸੀ, ਉਹਦੇ 'ਚ ਮੈਨੂੰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਹੂੰ ਹੂੰ ਹੂੰ
ਅਤੇ ਉਸ ਦੌਰਾਨ ਹੋਇਆ ਕੀ ਕਿ ਮੇਰੇ ਜ ਮੇਰੇ ਜਿਹੜੇ ਡਾਇਲੋਗ ਸੀਗੇ ਉਹ ਜ਼ਿਆਦਾ ਲੰਬੇ ਸੀਗੇ ਅਤੇ ਮੈਨੂੰ ਬੋਲਣ 'ਚ ਥੋੜ੍ਹੀ ਤਕਲੀਫ ਹੋ ਰਹੀ ਸੀ।
ਹੂੰ
ਉਹਨਾਂ ਨੇ ਕੱਟ ਕੇ ਛੋਟੇ ਕਰਵਾਤੇ, ਕਹਿੰਦੇ ਵੀ ਇੰਨੀ ਕੁ ਗੱਲ ਇਹ ਤੋਂ ਬੁਲਵਾਓ ਵੀ ਨਵਾਂ ਮੁੰਡਾ ਹੈ ਅਤੇ ਨਵੇਂ ਮੁੰਡੇ ਤੋਂ ਆਪਾਂ ਨਵੇਂ ਤਰੀਕੇ ਨਾਲ ਗੱਲ ਕਰਨੀ।
ਹੂੰ ਹੂੰ ਹੂੰ
ਸਟੇਜ 'ਤੇ ਜਦੋਂ ਬਿੰਨੂ ਢਿੱਲੋਂ ਜੀ ਸਰੂਪ ਰਖਾ ਦਾ ਰੋਲ ਕਰਦੇ ਆ, ਉਦੋਂ ਵੈਨਿਟੀ 'ਚ ਬੈਠ ਕੇ ਉਹਨਾਂ ਨੇ ਮੇਰੇ ਡਾਇਲੋਗ ਛੋਟੇ ਕਰਵਾ ਕੇ ਅਤੇ ਮੈਨੂੰ ਸਟੇਜ 'ਤੇ ਇਮੀਡੀਏਟ ਤਿਆਰ ਕਰਕੇ ਭੇਜਤਾ ਕਿ ਹੁਣੇ ਜਾ ਕੇ ਬੋਲ ਕੇ ਆ।
ਹੂੰ ਅੱਛਾ। ਹੂੰ
ਅਤੇ ਉਹ ਇਹੋ ਜਿਹੀਆਂ ਜਿਹੜੀਆਂ ਯਾਦਾਂ ਨੇ, ਇੱਕ ਅਮਿੱਟ ਛਾਪ ਜਿਹੜੀ ਉਹ ਛੱਡ ਕੇ ਗਏ ਨੇ। ਜਿਵੇਂ ਬਾਕੀ ਲੋਕ ਵੀ ਦੱਸ ਰਹੇ ਨੇ ਕਿ ਆਪਾਂ ਸਾਰੇ ਜਾਣਦੇ ਵੀ ਹਾਂ ਕਿ ਕਿਵੇਂ ਉਹ ਸਮਾਜ ਦੀਆਂ ਬੁਰਾਈਆਂ ਦੇ ਖਿਲਾਫ ਵਿਅੰਗਮਈ ਤਰੀਕੇ ਦੇ ਨਾਲ ਹਾਸੋ ਹਾਸੋਹੀਣੀਆਂ ਗੱਲਾਂ ਕਰ ਕਰਕੇ ਵਿਅੰਗਮਈ ਤਰੀਕੇ ਨਾਲ ਸਮਾਜ ਦੇ ਜਿਹੜੇ ਮੁੱਦੇ ਸੀ ਉਹਨਾਂ ਨੂੰ ਕਿਵੇਂ ਚੱਕਦੇ ਸੀ, ਕਿਵੇਂ ਉਹ ਸੋਸ਼ਲੀ ਲੋਕਾਂ ਨਾਲ ਜੁੜੇ ਹੋਏ ਸੀ।
ਹੂੰ ਹਾਂ ਬਿਲਕੁਲ। ਹੂੰ ਹੂੰ ਹੂੰ
ਇਹ ਉਹਨਾਂ ਦੀ ਸ਼ਖਸੀਅਤ ਜਿਹੜੀ ਹੈ ਇਹਨਾਂ ਗੱਲਾਂ ਤੋਂ ਸਾਹਮਣੇ ਆਉਂਦੀ ਹੈ ਕਿ ਉਹ ਕਿਵੇਂ ਸਮਾਜ ਦੇ ਵਿੱਚ ਫੈਲ ਰਹੀਆਂ ਬੁਰਾਈਆਂ ਨੂੰ ਹਾਸੋਹੀਣੀਆਂ ਗੱਲਾਂ ਕਰਕੇ ਹਾਸ ਹਾਸੇ ਠੱਠੇ ਦੇ ਨਾਲ ਹੀ ਉਜਾਗਰ ਕਰ ਦਿੰਦੇ ਸੀ।
ਹੂੰ
ਅਤੇ ਬਾਅਦ ਦੇ ਵਿੱਚ ਉਹਨਾਂ ਚੀਜ਼ਾਂ 'ਤੇ ਹੁਣ ਕਈ ਵਾਰੀ ਡਾਇਲੋਗ ਇਹੋ ਜਿਹੇ ਹੁੰਦੇ ਸੀ ਕਿ ਜਿਨ੍ਹਾਂ ਨੂੰ ਆਪਾਂ ਅੱਜ ਵੀ ਹੂਬਹੂ ਜ਼ਿੰਦਗੀ 'ਚ ਅਪਣਾ ਸਕਦੇ ਹਾਂ, ਕਿ ਜਿਵੇਂ ਉਹਨਾਂ ਦਾ ਇੱਕ ਫਿਲਮੀ ਡਾਇਲੋਗ ਹੈ, ਉਹਨੂੰ ਅੱਜ ਵੀ ਜਿਵੇਂ ਸਾਰੇ ਹੀ ਕਹਿੰਦੇ ਆ, ਮੈਂ ਵੀ ਕਹਿੰਦਾ ਕਿ ਇਹਨਾਂ ਨੂੰ ਮੁਹਾਵਰਿਆਂ ਦੇ ਰੂਪ 'ਚ ਵਰਤ ਲੈਣਾ ਚਾਹੀਦਾ ਕਿ ਜੇ ਚੰਡੀਗੜ੍ਹ ਢਹਿ ਜੂ ਤਾਂ ਪਿੰਡਾਂ ਵਰਗਾ ਰਹਿ ਜੂ, ਜੇ ਚੰਡੀਗੜ੍ਹ ਵੀ ਜੇ ਪਿੰਡ ਵੀ ਢਹਿ ਜੂ ਤੇ ਪਿੱਛੇ ਕੀ ਰਹਿ ਜੂ।
ਹੂੰ ਹਾਂ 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 ਹਾਂ
ਕਹਿਣ ਤੋਂ ਭਾਵ ਵੀ ਇਹੋ ਜਿਹੀਆਂ ਗੱਲਾਂ ਵੀ ਜੇ ਉਹ ਲੋਕ ਇਹੋ ਜਿਹੀ ਵੱਡੀ ਸੋਚ ਰੱਖਦੇ ਸੀ ਅਤੇ ਉਹ ਤਾਂ ਉਹਨਾਂ ਦੇ ਦਿਮਾਗ 'ਚ ਏਡੀ ਕ੍ਰੀਏਟੀਵਿਟੀ ਸੀ, ਤਾਂ ਸਾਡੇ ਵਰਗੇ ਆਮ ਜਿਹੇ ਘਰਾਂ ਦੇ ਉੱਠ ਕੇ ਆਏ ਹੋਏ ਨਿਆਣਿਆਂ ਨੂੰ, ਆਮ ਜਿਹੇ ਘਰਾਂ ਦੇ ਆਰਟਿਸਟਾਂ ਨੂੰ ਨਾਲ ਜੋੜ ਕੇ ਉਹਨਾਂ ਦੇ ਵਿੱਚ ਕਦੇ ਵੀ ਇਹ ਗੱਲ ਨਹੀਂ ਦੇਖਣ ਨੂੰ ਮਿਲੀ।
ਹੂੰ ਹੂੰ
ਕਿਸੇ ਕੋਈ ਇੰਡਸਟਰੀ ਦਾ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਕਿ ਭੱਲਾ ਸਾਹਿਬ ਨੇ ਕਿਸੇ ਨਾਲ ਮਿਸਬਿਹੇਵ ਕੀਤਾ ਜਾਂ ਕਿਸੇ ਨਾਲ ਕੋਈ ਬਦਤਮੀਜ਼ੀ ਕੀਤੀ ਹੈ।
ਹੂੰ ਹੂੰ
ਉਹ ਹਰੇਕ ਨੂੰ ਹਾਸੇ ਠੱਠੇ ਦੇ ਵਿੱਚ, ਮਜ਼ਾਕ ਦੇ ਵਿੱਚ ਲੈ ਕੇ ਆਪਣੀ ਗੱਲ ਵੀ ਰੱਖ ਜਾਂਦੇ ਸੀ ਅਤੇ ਹਾਸੇ ਦਾ ਹਾਸਾ ਪਾ ਜਾਂਦੇ ਸੀ।
ਹਾਂ ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਦੇਖੋ ਜਿਨ੍ਹਾਂ ਨੇ ਕੰਮ ਕੀਤਾ, ਯਾਦਾਂ ਉਹਨਾਂ ਨਾਲ ਜੁੜੀਆਂ ਹੁੰਦੀਆਂ ਨੇ। ਤਾਂ ਲਖਵੀਰ, ਕਿਵੇਂ ਦੇਖਦੇ ਹੋ, ਤੁਸੀਂ ਪਹੁੰਚੇ ਹੋ ਅੰਤਿਮ ਸੰਸਕਾਰ ਤੇ, ਤਾਂ ਕਿਵੇਂ ਦਾ ਲੱਗ ਰਿਹਾ ਕਿ ਉਹ ਕਲਾਕਾਰ ਸੀ, ਤੁਸੀਂ ਛੋਟੇ ਹੁੰਦੇ ਅਸੀਂ ਵੀ ਸਾਰੇ ਸੁਣਦੇ ਹੁੰਦੇ ਸੀ, ਪਰ ਅੱਜ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਅਗਨੀ ਭੇਟ ਹੁੰਦੇ ਹੋਏ ਕਿਵੇਂ ਦਾ ਲੱਗ ਰਿਹਾ?
ਕੱਲ੍ਹ ਜਦੋਂ ਸਾਨੂੰ ਜਸਵਿੰਦਰ ਭੱਲਾ ਜੀ ਦਾ ਸਾਨੂੰ ਪਤਾ ਲੱਗਿਆ ਤਾਂ ਇੱਕਦਮ ਯਕੀਨ ਨਹੀਂ ਹੋਇਆ, ਅਤੇ ਜਦੋਂ ਨਿਊਜ਼ ਵਗੈਰਾ ਕਾਫੀ ਦੇਖੀ, ਫਿਰ ਪਤਾ ਲੱਗਿਆ ਵੀ ਯਾਰ ਹਾਂ, ਇਹ ਤਾਂ ਸੱਚੀ ਬਹੁਤ ਜ਼ਿਆਦਾ ਮਾੜੀ ਗੱਲ ਹੋਈ ਆ ਉਹਨਾਂ ਵਾਸਤੇ ਅਤੇ ਆਪਣੀ ਆਉਣੇ ਵਾਲੀ ਫਿਲਮਾਂ ਵਗੈਰਾ ਜਾਂ ਕੁਛ ਵੀ ਜੋ ਸੇਧ ਦਿੰਦੇ ਸੀ ਸਾਨੂੰ, ਹੁਣ ਨਹੀਂ ਮਿਲੂਗੀ ਤੋਂ।
ਹੂੰ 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 ਹੂੰ
ਅਤੇ ਅੱਜ ਅਸੀਂ ਦੁੱਖ ਪ੍ਰਗਟਾਵਾ ਕਰਨ ਵਾਸਤੇ ਆਏ, ਔਰ ਅਸੀਂ ਪਹਿਲਾਂ ਕਾਫੀ ਵਾਰ ਮਿਲੇ ਵੀ ਹੈ ਉਹਨਾਂ ਨੂੰ, ਸਾਡੇ ਪਿੰਡਾਂ ਵਿੱਚ ਉਹਨਾਂ ਦੀ ਕਈ ਸ਼ੂਟਿੰਗਾਂ ਹੁੰਦੀ ਰਹਿੰਦੀ ਸੀਗੀ।
ਹੂੰ ਹੂੰ।
ਬਸ ਇਹੀ।